ਮੇਰੇ ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਦੋਸਤੋ, ਸਾਡੇ ਸੀਨੀਅਰ ਲੀਡਰ ਹਰੀ ਸਿੰਘ ਜੀ, ਬਲਜਿੰਦਰ ਜੀ, ਦਰਸ਼ਨ ਲਾਲ ਵਣਜਾਰਾ ਤੇ ਸਬਜੀਤ ਪ੍ਰਧਾਨ ਤੇ ਸਰਕਲ ਆਗੂ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਬਹੁਤ ਹੀ ਸਤਿਕਾਰਯੋਗ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਬਹੁਤ ਲੰਮੇ ਸਮੇਂ ਤੋਂ ਲੜਾਈ ਆਪਣੀ ਬੋਰਡ ਮੈਨੇਜਮੈਂਟ ਦੇ ਨਾਲ ਆਪਣੀਆਂ ਮੰਗਾਂ ਤੇ ਜਾਰੀ ਆ। ਜਿਵੇਂ ਪਿਛਲੇ ਮਹੀਨੇ ਦੌਰਾਨ ਚੇਅਰਮੈਨ ਪਲੱਸ ਮੰਤਰੀ ਹਰਭਜਨ ਸਿੰਘ ਈਟੀਓ, ਉਹ ਸਾਰੇ ਬੋਰਡ ਮੈਨੇਜਮੈਂਟ ਨਾਲ ਤੇ ਜਥੇਬੰਦੀਆਂ ਦੌਰਾਨ 2 ਤਰੀਕ ਨੂੰ ਮੀਟਿੰਗ ਹੋਈ, ਜਿਸ ਵਿੱਚ ਕਾਫੀ ਗੱਲਾਂ ਮੰਨੀਆਂ। ਮੰਨੀਆਂ ਕਿਉਂ? ਆਪਾਂ ਨੇ ਨੋਟਿਸ ਦਿੱਤਾ ਹੋਇਆ ਸੀ, ਪੂਰਾ ਪੈਡੀ ਸੀਜ਼ਨ ਜੋਬਨ ਤੇ ਸੀ ਤੇ ਪੈਡੀ ਸੀਜ਼ਨ ਜੋਬਨ ਤੇ ਸੀ ਤੇ ਮੁਲਾਜ਼ਮਾਂ 'ਚ ਜੋਸ਼ ਸੀ ਪੂਰਾ, ਤੇ ਕਿਹੜਾ ਵਰਕ ਟੂ ਰੂਲ ਤੇ ਰੈਲੀਆਂ ਦਾ ਪ੍ਰੋਗਰਾਮ ਦਿੱਤਾ। ਉਸ ਦੌਰਾਨ ਕਾਫੀ ਮੰਗਾਂ ਮੰਨ ਲਈਆਂ, ਜਿਵੇਂ ਕਿ ਕਿਹੜਾ ਰਿਟਾਇਰੀਆਂ ਦਾ 200 ਰੁਪਇਆ ਕੱਟਤਾ, ਉਹਨੂੰ ਬੰਦ ਕਰਨ ਦੀ ਮੰਗ ਸੀ, ਉਹਨੂੰ ਬਕਾਇਦਾ ਮੰਨਿਆ ਵੀ ਉਹਨੂੰ ਬੰਦ ਕਰ ਦੇਵਾਂਗੇ। ਹੋਰ ਆਰਟੀਐਮ, ਹੋਰ ਕਾਫੀ ਗੱਲਾਂ ਤੀਆਂ ਜਿਹੜੀਆਂ ਦੇ ਉੱਪਰ ਸਹਿਮਤੀ ਹੋ ਗਈ ਸੀ। ਉਹ ਤੋਂ ਬਾਅਦ ਜਥੇਬੰਦੀ ਨੇ ਗੱਲ ਕਰੀ, ਚੇਅਰਮੈਨ ਨੇ ਕਹਿੰਦਾ 10 ਦਿਨ ਦਾ ਟਾਈਮ ਦੇ ਦਿਓ। 10 ਦਿਨ ਦਾ ਟਾਈਮ ਦਿੱਤਾ, ਉਸ ਤੋਂ ਬਾਅਦ ਫੇਰ ਕਹਿੰਦਾ 10 ਦਿਨ ਦਾ ਟਾਈਮ ਦੇ ਦਿਓ। ਤੇ ਦੋ ਵਾਰੀ 10-10 ਦਿਨ ਦਾ ਟਾਈਮ ਲੈ ਕੇ ਉਹ ਡੰਗ ਟਪਾਊ ਗੱਲਾਂ ਉਹ ਕਰਦੇ ਰਹੇ। ਤੇ ਉਹ ਤੋਂ ਬਾਅਦ ਜਦੋਂ ਇਹ ਪਤਾ ਲੱਗਿਆ ਵੀ ਇਹ ਤਾਂ ਡੰਗ ਟਪਾਊ ਗੱਲਾਂ ਮੰਨ ਮੰਨ ਕੇ ਮੁੱਕਰਨਾ, ਹੁਣ ਉਹਨਾਂ ਕਿਹੜੀਆਂ ਮੰਗਾਂ ਮੰਨੀਆਂ ਨੇ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅੱਜ ਦਰੀਆਂ ਤੇ ਬੈਠੇ ਹਾਂ। ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਆਪਾਂ 27/7 ਨੂੰ ਅੰਮ੍ਰਿਤਸਰ ਮੰਤਰੀ ਦੇ ਦਰਾਂ ਦੇ ਉੱਪਰ ਆਪਣਾ ਪ੍ਰੋਟੈਸਟ ਕਰਕੇ ਆਉਣਾ, ਉਹ ਮੰਗਾਂ ਨੂੰ ਮਨਵਾਉਣ ਲਈ। ਤੇ ਮੁਲਾਜ਼ਮਾਂ ਨੂੰ ਪਹਿਲਾਂ ਤਾਂ ਮੰਗਾਂ ਮਨਵਾਉਣੀਆਂ ਪੈਂਦੀਆਂ ਨੇ, ਉਸ ਤੋਂ ਬਾਅਦ ਫਿਰ ਉਹਨੂੰ ਲਾਗੂ ਕਰਾਉਣ ਵਾਸਤੇ ਸੰਘਰਸ਼ ਕਰਨਾ ਪੈਂਦਾ। ਜੇ ਆਪਾਂ ਮਜ਼ਬੂਤੀ ਨਾਲ ਲੜਦੇ ਹਾਂ, ਮਜ਼ਬੂਤੀ ਨਾਲ ਆਪਾਂ ਸੰਘਰਸ਼ ਕਰਦੇ ਹਾਂ, ਤਾਂ ਉਹ ਕੋਈ ਦਿਨ ਦੂਰ ਨਹੀਂ ਵੀ ਆਪਾਂ ਸਫਲ ਹੋਣ ਵਿੱਚ ਕਾਮਯਾਬ ਹੋ ਜਾਂਦੇ ਹਾਂ। ਤੇ ਗੱਲਾਂ ਕਾਫੀ ਸਾਥੀ ਕਰ ਗਏ ਵੀ ਘੱਟ ਆਏ ਨੇ, ਘੱਟ ਆਉਣ ਦੀ ਗੱਲ ਨਹੀਂ, ਕਈ ਵਾਰੀ ਕਈ ਦਿੱਕਤਾਂ ਹੋ ਜਾਂਦੀਆਂ ਨੇ, ਕਈ ਵਾਰੀ ਨਹੀਂ ਸੁਨੇਹੇ ਲੱਗਦੇ, ਕਈ ਵਾਰੀ ਕਿਸ ਤਰ੍ਹਾਂ ਦੀਆਂ ਕੋਈ ਹੋਰ ਪ੍ਰੋਬਲਮਾਂ ਹੋ ਜਾਂਦੀਆਂ ਨੇ, ਐਮਰਜੈਂਸੀ ਕੋਈ ਇਹੋ ਜਿਹੇ ਕੰਮ ਖੜ੍ਹੇ ਹੋ ਜਾਂਦੇ ਨੇ। ਉਹ ਕੋਈ ਗੱਲ ਨਹੀਂ। ਹੁਣ ਜਿਹੜਾ ਆਉਣ ਵਾਲਾ ਸਮਾਂ ਆ ਰਿਹਾ, ਇੱਕ ਕਿਹੜਾ ਅਗਲਾ ਮਹੀਨਾ ਆ ਰਿਹਾ, 11, 12, 13, 3 ਦਿਨ ਦੀ ਛੁੱਟੀ ਭਰ ਕੇ ਹੜਤਾਲ ਤੇ ਜਾਣਾ। ਹੁਣ ਉਹਦੇ ਵਿੱਚ ਅੱਜ ਆਉਣ ਵਾਲਾ ਕੋਈ ਜ਼ਿਆਦਾ ਨਹੀਂ ਆਪਾਂ ਨੂੰ ਫਰਕ ਪੈਣਾ ਵੀ ਆਏ ਕਿ ਨਾ ਆਏ। ਕਿਹੜਾ 11, 12, 13, ਇਹ 3 ਦਿਨ ਆ ਰਹੇ ਨੇ, ਇਹਦੇ ਨਾਲ ਆਪਾਂ ਨੂੰ ਅਸਰ ਪੈਣਾ। ਜਿਵੇਂ ਆਪਾਂ ਪਹਿਲਾਂ 3 ਦਿਨ ਦੀ ਛੁੱਟੀ ਭਰੀ ਸੀ, ਪਰ ਬੋਰਡ ਹੱਲਿਆ ਨਹੀਂ। 3 ਦਿਨ ਦੀ ਛੁੱਟੀ ਦੇ ਨਾਲ ਟਸ ਤੋਂ ਮਸ ਨਹੀਂ ਹੋਇਆ, ਪਰ ਗ੍ਰਿਡ ਬੰਦ ਹੋ ਗਏ, ਲਾਈਨਾਂ ਬੰਦ ਹੋ ਗਈਆਂ, ਲੋਕ ਸੜਕਾਂ ਤੇ ਆ ਗਏ। ਕਿਸਾਨ ਯੂਨੀਅਨਾਂ ਨੂੰ ਸੁਚੇਤ ਕਰਤਾ ਸੀ, ਉਹਨਾਂ ਨੇ ਬਿਲਕੁਲ ਆਪਣੀ ਸਪੋਰਟ ਕਰੀ ਆ, ਜਿੱਥੇ ਵੀ ਮੀਡੀਆ ਕੋਲ ਆਏ ਨੇ ਵੀ ਮੁਲਾਜ਼ਮਾਂ ਦੀਆਂ ਮੰਗਾਂ ਜਾਇਜ਼ ਨੇ, ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ।